ਚੰਗਾ ਕੀਤਾ ਮੇਰੀ ਜਾਨ ਗਈ।
ਅਸੀਂ ਛੋਟੇ ਹੁੰਦੇ ਏਦਾਂ ਕਰਦੇ ਹੁੰਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਆਂਟੀ ਦੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਗੱਲਾਂ ਸੁਣਾਵਾਂਗੇ ਤੇ ਉਹ ਭੋਲਾਪਨ ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗਵਾਚਦਾ ਜਾ ਰਿਹਾ, ਉਹ ਦਿਖਾਵਾਂਗੇ। ਸਾਡੀ Monthly Sewa ਚੱਲਦੀ ਆ ਬਜ਼ੁਰਗਾਂ ਦੇ ਪਰਿਵਾਰ ਦੇ ਵਿੱਚ। ਜਿਨ੍ਹਾਂ ਨੇ ਪਹਿਲੇ ਪੁਰਾਣੇ ਵਲੋਗ ਦੇਖੇ ਹੋਣਗੇ, ਜਿਨ੍ਹਾਂ ਨੂੰ ਇਹਨਾਂ ਦੀ ਕਹਾਣੀ ਪਤਾ ਆ, ਬਹੁਤ ਵਧੀਆ ਆ। ਜਿਹੜੇ ਨਵੇਂ ਜੁੜੇ ਆ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਬਜ਼ੁਰਗ ਪਰਿਵਾਰ ਆ, ਇਹਨਾਂ ਦੀ ਸੇਵਾ ਲਈ ਅਸੀਂ ਮੰਥਲੀ ਜਾਈਦਾ ਆ ਤੇ ਇਹਨਾਂ ਦੀ ਕੋਈ ਵੀ ਬੱਚਾ ਨਹੀਂ ਹੈਗਾ। ਜਿਹੜੇ ਅੰਕਲ ਜੀ ਨੇ, ਉਹ ਹੈਂਡੀਕੈਪ ਨੇ। ਬਹਿ ਕੇ ਤੁਸੀਂ ਵੇਖੋ, ਦਰਿਆ ਬਣਿਆ ਪਿਆ, ਦਰਿਆ ਦੇ ਵਿੱਚੋਂ ਇੰਝ ਲੱਗਦਾ ਬਸ ਗੱਡੀ ਨਿਕਲ ਰਹੀ ਹੈ, ਕਿਉਂਕਿ ਉਦੋਂ ਮੀਂਹ ਬਹੁਤ ਜ਼ਿਆਦਾ ਪਿਆ ਹੋਇਆ ਸੀ। ਸੋ ਪੂਰਾ ਫੀਲ ਆਉਂਦੇ ਸੀ ਕਿ ਜਿਵੇਂ ਬੇੜੀ ਨਹੀਂ ਨਿਕਲਦੀ ਹੁੰਦੀ ਪਾਣੀ ਦੇ ਵਿੱਚੋਂ, ਉੱਦਾਂ ਅਸੀਂ ਨਿਕਲਦੇ ਪਏ ਸੀ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡਾ ਇੱਕ ਸਬਸਕ੍ਰਾਈਬ ਸਾਡੇ ਲਈ ਇੱਕ ਮੋਟੀਵੇਸ਼ਨ ਦੀ ਤਰ੍ਹਾਂ ਕੰਮ ਕਰਦਾ ਆ। ਸੋ ਇਸ ਤੋਂ ਬਾਅਦ ਜੀ ਅਸੀਂ ਪਿੰਡ ਪਹੁੰਚ ਚੁੱਕੇ ਹੋਏ ਸੀ। ਪਿੰਡ ਕਿਹੜਾ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ ਚਾਹੁੰਦੇ ਹਾਂ। ਪਿੰਡ ਲਸ਼ਕਰੀ ਨੰਗਲ, ਮਤਲਬ ਏਅਰਪੋਰਟ ਰੋਡ 'ਤੇ ਹੀ ਆਉਂਦਾ ਹੈਗਾ ਆ। ਤੇ ਇਹ ਬਜ਼ੁਰਗ ਵੀ ਸਾਨੂੰ ਸ਼ੂਟਿੰਗ ਦੇ ਦੌਰਾਨ ਮਿਲੇ ਸੀ ਉਦੋਂ ਇਸੇ ਪਿੰਡ ਦੇ ਵਿੱਚ ਜਿਹੜੀ ਸਾਡੀ ਮੂਵੀ ਆਈ ਸੀ ਸੰਦੂਕੜੀ, ਜਿਹਦੀ ਪ੍ਰੋਡਕਸ਼ਨ ਮੈਨੇਜਰ ਤੇਗਵੀਰ ਕੌਰ ਸਨ, ਜਿਵੇਂ ਕਿ ਮੈਂ। ਤੇ ਫਿਰ ਉਹੀ ਨਾ, ਮਹਾਰਾਜ ਸੱਚੇ ਪਾਤਸ਼ਾਹ ਸਬੱਬ ਬਣਾਉਂਦੇ ਨੇ ਹਰ ਇੱਕ ਚੀਜ਼ ਦਾ, ਤੇ ਉਹਨਾਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਸਬੱਬ ਬਣਾਇਆ ਸੀ। ਇਹੀ ਗਲੀਆਂ ਦੇ ਵਿੱਚ ਸ਼ੂਟ ਸੀ ਤੇ ਉੱਥੇ ਬਜ਼ੁਰਗ ਸਾਨੂੰ ਮਿਲੇ, ਫਿਰ ਸਾਨੂੰ ਕੋਈ ਉਹਨਾਂ ਦੇ ਘਰ ਦੇ ਹਾਲਾਤ ਪਤਾ ਲੱਗੇ, ਫਿਰ ਇਸੇ ਤਰੀਕੇ ਸੇਵਾ ਹੋਈ। ਤੇ ਮੈਂ ਬੜੇ ਹੀ ਦਿਨਾਂ ਬਾਅਦ ਆਂਟੀ ਜੀ ਹੋਣਾਂ ਨੂੰ ਮਿਲਣ ਜਾ ਰਹੀ ਸੀ, ਕਿਉਂਕਿ ਬਿਜ਼ੀ ਹੋਣ ਕਰਕੇ ਮੈਂ ਨਾ ਮਿਲ ਨਹੀਂ ਪਾ ਰਹੀ ਸੀ। ਤੇ ਹੁਣ ਤੁਸੀਂ ਖੁਸ਼ੀ ਵੇਖਿਓ ਉਹਨਾਂ ਦੇ ਮੂੰਹ ਤੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ।
ਤੁਸੀਂ ਬੁਲਾਇਆ, ਫਿਰ ਆਉਣਾ ਪਿਆ। ਹਾਂਜੀ।
ਅਜੀ ਬੜੀ ਯਾਦ ਕਰ ਰਹੇ ਆਖਣ ਡਿਆ ਜੇ ਅੰਮ੍ਰਿਤਸਰ ਨੇ ਕਹਿੰਦੇ।
ਅੱਛਾ।
ਤੇ ਮੈਂ ਕਿਹਾ ਅਜੇ ਆਏ ਨਹੀਂ ਤੇ ਤੁਸੀਂ ਆਂਦੇ ਸਲਵਾਰ ਤੇ ਆ ਗਏ ਆ।
ਨਹੀਂ, ਜਦੋਂ ਤੁਹਾਨੂੰ ਫੋਨ ਕੀਤਾ ਸੀ ਉਦੋਂ ਅਸੀਂ ਅੱਧੇ ਰਸਤੇ ਹਾਂਜੀ, ਕਿੱਥੇ ਗਏ ਬਾਪੂ ਜੀ?
ਹਾਂ, ਉਦੋਂ ਫੋਨ ਕੀਤਾ ਸੀ। ਅੱਧੇ ਲੰਮੇ ਪਏ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਅੰਕਲ ਜੀ?
ਠੀਕ ਠਾਕ ਬੱਚਿਓ।
ਟੇਢਾ ਹੋ ਗਿਆ, ਉਹ ਕੁਆਰੀ ਤੇ ਲੱਕ ਟੇਢਾ ਹੋ ਗਿਆ ਵਾ, ਬੁੱਢੜੇ ਵਾ ਹਿਸਾਬ ਨਾਲ ਥੋੜ੍ਹੀ ਹੋਇਆ ਵਾ। ਹਾਂ, ਕੁਆਰੀ ਚੰਗੀ ਸਾਂ। ਮੈਂ ਦੋ ਗੁੱਤਾਂ ਕਰਕੇ ਅੱਗੇ ਤੇ ਮੈਂ ਸਟੂਡੀਓ 'ਚ ਫੋਟੋ ਖਿਚਾਈ ਆ, ਮੇਜ਼ ਤੇ ਹੱਥ ਰੱਖ ਕੇ, ਗੁਲਦਸਤਾ ਰੱਖ ਕੇ, ਮੈਂ ਤੇ ਮੇਰੀ ਭੈਣ ਨੇ। ਉਦੋਂ ਤੇ ਮੇਰਾ ਲੱਕ ਸਿੱਧਾ, ਮੈਂ ਸਿੱਧੀ ਉਹ ਫੋਟੋਆਂ ਹੁਣ ਤੇ ਵਿਖਾ ਲਾਂ ਨਾ, ਇਹਦੇ ਮੈਂ ਜਵਾਨੀ ਵਿੱਚ ਹੀ ਇਹ ਨਾ ਐਡੇ ਕਰਕੇ ਚੂਹੇ ਦੀ ਦਵਾਈ ਘੋਲ ਕੇ ਪੀ ਲਈ, ਉਹ ਚੂਰਨ ਦੇ ਭੁਲੇਵੇ। ਚੂਹੇ ਦੀ ਦਵਾਈ ਘੋਲ ਕੇ ਪੀ ਲਈ, ਚੂਰਨ ਦੇ ਭੁਲੇਵੇ ਇੱਕ ਸਾਥ, ਉਹ ਵੀ ਅੰਦਰ ਖਰਾਬ। ਹਾਏ। ਮਰੀ ਨਹੀਂ ਮੈਂ।
ਅਸੀਂ ਛੋਟੇ ਹੁੰਦੇ ਏਦਾਂ ਕਰਦੇ ਹੁੰਦੇ ਸੀ ਤੇ ਵੱਡੇ ਹੋ ਕੇ ਕਰਦੇ ਹੋ।
ਮੈਂ ਆਈ ਜਾਈ ਨਾ ਰੋਜ਼ ਕਰਨਾ ਤੇ।
ਹਾਂਜੀ।
ਰਹਿੰਦੇ ਤੇ ਤਾਂ ਚੁੰਨੀ ਵਾਲੀ ਨਾ ਫਿਰ ਚੰਗਾ ਹੋ ਜੂ। ਇੱਕ ਮੈਂ ਅੰਮ੍ਰਿਤਸਰ ਕਿਸੇ ਜਨਾਨੀ ਦੇ ਨਾਲ ਜਾਣ ਦੀ, ਭੈਣ ਕੋਲ ਰਹਿੰਦੀ ਸਾਂ ਵੱਡੀ ਕੋ।
ਹਾਂ।
ਅੰਮ੍ਰਿਤਸਰ ਰਕਸ਼ੇ ਤੇ ਜਾਣ ਦੀ, ਉਹਦੇ ਨਾਲ ਕਿਤੇ ਭੈਣ ਨੇ ਕਿਹਾ ਤੇ ਗਈ। ਉਹ ਵਾਲੀ ਗਈ ਸਾਰੀ ਚੁੰਨੀ, ਨਵੀਂ ਚੁੰਨੀ ਦੇ ਨਵਾਂ ਸੂਟ ਪਾ ਕੇ ਐ ਵਾਲੀ ਗਈ ਸਾਰੀ ਚੱਕੇ ਚ ਆ ਗਈ ਪਹੀਏ ਚ ਰਕਸ਼ੇ ਚ। ਆ ਪਿੱਛੇ ਆਈ ਗਿਆ ਤਾਂ ਫਿਰ ਉਹਨੇ ਬੈਕ ਕਰ ਕਰਕੇ ਨਾ ਚੁੰਨੀ ਕੱਢੀ ਨੀ, ਚੁੰਨੀ ਟੁੱਟੀ ਗਈ। ਉਹ ਜਦੋਂ ਮੈਂ ਮੋਟਰਸਾਈਕਲ ਤੇ ਬਹਿੰਦੀ, ਉਹ ਚੁੰਨੀ ਚੰਗੀ ਤਰ੍ਹਾਂ ਸਮੇਟ ਕੇ ਬਹਿੰਦੀ।
ਤੁਹਾਡੀ ਚੁੰਨੀ ਆਈ ਸੀ ਵਿੱਚ?
ਹੈਂ?
ਤੁਹਾਡੀ ਆਈ ਸੀ?
ਹਾਂ, ਆਂਹਦਾ ਵੀ ਤੁਸੀਂ ਜਿਹੜਾ ਕੰਮ ਛੱਡ ਦੋ ਬਾਜੀਆਂ ਦੇ ਤੇ ਫਿਰ ਅਸੀਂ ਪੈਸੇ ਤੁਹਾਨੂੰ ਭੇਜ ਦਿਆ ਕਰਾਂਗੇ। ਤੇ ਇਹ ਵੀ ਜੇ ਕਰਦਾ ਤੇ ਆਖਿਆ ਵੀ ਠੀਕ ਹੈ ਗੱਲ, ਪਰ ਇਹ ਵਾ ਕਿ ਮਹੀਨੇ ਬਾਅਦ ਨਾ ਤੁਸੀਂ ਪੈਸੇ ਘੱਲ ਸਕਦੇ, ਸਾਨੂੰ ਹਫ਼ਤੇ ਬਾਅਦ ਤੇ ਨਹੀਂ। ਤੇ ਹਫ਼ਤੇ ਬਾਅਦ ਅਸੀਂ ਦੁੱਧ ਦੇ ਪੈਸੇ, ਮੈਨੂੰ ਚੇਤਾ ਵੀ ਦੁੱਧ ਵਾਲੇ ਨੂੰ ਮੈਂ ਕਿਹਾ ਵੀ ਦੁੱਧ ਵਾਲੇ ਦੇ ਹਫ਼ਤੇ ਬਾਅਦ ਪੈਸੇ ਅਸੀਂ ਦੇਣੇ, ਅਸੀਂ ਮਜਬੂਰ ਹਾਂ ਤੇ ਮਾੜੇ ਆਂ, ਅਸੀਂ ਮਹੀਨੇ ਦਾ ਦੁੱਧ ਨਹੀਂ ਦਵਾਉਂਦੇ ਹੁਣ। ਹੁਣ ਮੇਰੀ ਦਵਾਈ ਕਦੇ ਆਹ ਲੱਤਾਂ ਪੈਰ ਸੁੱਜੇ ਨੇ ਇਹਨਾਂ ਦੇ, ਲੂਣ ਪਾ ਕੇ, ਫਿਟਕਰੀ ਪਾ ਕੇ ਕਰਕੇ ਧੋਂਦੇ ਰਹਿੰਦੇ ਪਾਣੀ ਕਰ ਕਰਕੇ। ਤੇ ਟੈਸਟ ਵੀ ਕਰਾਇਆ, ਟੈਸਟ ਦਾ ਕਾਗਜ਼ ਰੱਖਿਆ, ਟੈਸਟ ਕਰਾਇਆ ਜੰਗਿਆਂ ਤੋਂ। ਤੇ ਲੱਤਾਂ ਇੰਨੀਆਂ ਮੋਟੀਆਂ ਪਾਟਣ ਤੇ ਆਈਆਂ ਸੀ, ਨਹੀਂ ਤੇ ਇਹਨਾਂ ਦੀਆਂ ਲੱਤਾਂ ਤੇ ਐਵੇਂ ਫੜਦੀ ਹੁੰਦੀ ਸੀ ਤੇ ਮੁੱਠ ਮਿੱਟੀ ਜਾਂਦੀ ਹੁੰਦੀ ਸੀ। ਤੇ ਹੁਣ ਜਿਹੜੀ ਫੜੀ ਨਹੀਂ ਜਾਂਦੀ ਆ, ਕਿੰਨੀ ਆ ਸਖਤ ਹੋਈਆਂ। ਤੇ ਉਹਨਾਂ ਦੇ ਖੜਾ ਸੀ ਤੇ ਕਿੱਦਾਂ ਚੱਲਣ ਡਏ ਨੇ, ਨਹੀਂ ਤੇ ਦੁੱਖ ਝੱਲਿਆ ਜਾਂਦਾ।
ਹੁਣ ਇੱਥੇ ਇੱਕ ਚੀਜ਼ ਕਿੰਨੀ ਦੇਖਣ ਵਾਲੀ ਆ ਨਾ ਕਿ ਅਸੀਂ ਆਪਣੇ ਛੋਟੇ ਛੋਟੇ ਦੁੱਖਾਂ ਪਿੱਛੇ ਕਿੰਨਾ ਕੁਝ ਕਰਦੇ ਰਹਿੰਦੇ ਹਾਂ। ਇੱਥੇ ਅੰਕਲ ਜੀ ਹੈਂਡੀਕੈਪ ਵੀ ਨੇ ਤੇ ਉਹ ਲੱਤਾਂ ਲਮਕਾਉਣ ਕਰਕੇ ਪੈਰ ਬਹੁਤ ਜ਼ਿਆਦਾ ਸੁੱਜ ਜਾਂਦੇ ਤੇ ਕਦੀ ਕਦੀ ਫਿਰ ਪੇਨ ਵੀ ਹੁੰਦੀ ਆ। ਫਿਰ ਇੱਥੇ ਦੱਸ ਰਹੇ ਕਿ ਟੈਸਟ ਵੀ ਕਰਵਾਏ ਸੀ, ਲੇਕਿਨ ਟੈਸਟ ਦੇ ਵਿੱਚ ਕੁਛ ਨਹੀਂ ਆਉਂਦਾ ਤੇ ਕਈ ਵਾਰੀ ਬਹੁਤ ਦਿੱਕਤ ਵੀ ਹੋ ਜਾਂਦੀ ਇਹਨਾਂ ਦੋਵਾਂ ਨੂੰ, ਕਿਉਂਕਿ ਇਹਨਾਂ ਦਾ ਕੋਈ ਬੱਚਾ ਵੀ ਨਹੀਂ ਹੈਗਾ। ਪਹਿਲਾਂ ਇਹ ਸੋਚਦੇ ਸੀ ਕਿ ਅਡੋਪਟ ਕਰਨਗੇ, ਲੇਕਿਨ ਇਹਨਾਂ ਦੀ ਕਾਫੀ ਉਮਰ ਹੋ ਚੁੱਕੀ ਆ। ਇਹਨਾਂ ਨੇ ਅਡੋਪਟ ਕਰਨ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਕਿਸੇ ਨੇ ਉਦੋਂ ਉਸ ਟਾਈਮ ਤੇ ਇਹਨਾਂ ਨੂੰ ਬੱਚਾ ਨਹੀਂ ਦਿੱਤਾ ਤੇ ਇਹ ਹੁਣ ਕੰਡੀਸ਼ਨ ਆ ਇਹਨਾਂ ਦੀ।
ਐਦਾਂ ਕੱਪੜਾ।
ਇਹ ਗੋਲੀਆਂ ਹੈਗੀਆਂ ਕਾਹਦੀਆਂ ਆ?
ਹਾਂਜੀ, ਇਹ ਪੁਦੀਨ ਹਰੇ ਦੀਆਂ।
ਪੁਦੀਨ ਹਰੇ ਦੀਆਂ।
ਬਸ ਚਲੋ ਨੇ 20 ਦੀ ਸ਼ੀਸ਼ੀ।
ਅੱਛਾ।
ਪਹਿਲਾਂ ਲਿਆਇਆ ਇੱਕ ਵਾਰ, ਇੱਕ ਮੇਰਾ ਖਾਣਾ ਖਾ ਕੇ ਹਜਮ ਨਹੀਂ ਨਾ ਹੁੰਦਾ।
ਹਾਂਜੀ।
ਇਹਦਾ ਫਿਰ ਐਡੀਆਂ ਵੀ ਰੱਖੀਆਂ ਨੇ, ਹਾਜਮੋਲੇ ਦੇ ਵੀ ਪੈਕਟ ਰੱਖੇ।
ਕੱਢਿਓ। ਇੱਕ ਹੀ, ਇੱਕ ਹੀ ਬਸ। ਓਏ।
ਚੱਲ ਇੱਕ ਖਾਓ।
ਕੋਈ ਨਹੀਂ, ਗਿੱਗੀ ਰਹਿਣ ਦੋ। ਤੇ ਹਾਜਮੋਲੇ ਦੀਆਂ।
ਕਿੱਥੇ ਗਈ ਓਏ? ਚੁੱਪ ਕਰ ਗਈ ਆ। ਚੁੱਪ ਕਰਾਤੀ ਜੀ ਆਂਟੀ ਨੇ, ਕਰਾਤੀ, ਡਰਾਤਾ ਆਂਟੀ ਤੁਸੀਂ ਉਹਨੂੰ। ਆਵਾਜ਼ ਮਾਰੋ ਉਹਨੂੰ, ਕਹ ਬੋਲ ਦੁਬਾਰਾ।
ਉਹਨੂੰ ਕਹ ਤੂੰ ਕਾਵਾਂ ਦੀ ਰੰਨ।
ਇਹ ਇੰਨੇ ਜੇ ਕਮਰੇ ਦੇ ਸਾਹਮਣੇ ਹੀ ਕਿਤੇ ਕਮਰਾ ਨਾ ਲੁਕ ਜਾਵੇ।
ਕਾਵਾਂ ਦੀ ਰਾਣੀ।
ਆਂਹਦੇ ਨਾ ਕੋਲ ਕਾਵਾਂ ਦੀ ਰੰਨ ਤੇ ਆਂਹਦੀ ਤੂੰ, ਫਿਰ ਬੋਲੂਗੀ।
ਅੱਛਾ, ਮੈਂ ਸੁਣਿਆ ਤੇ ਕਿਹਦੀ, ਕਾਵਾਂ ਦੀ ਰਾਣੀ ਆ? ਹੈ ਨਹੀਂ ਬੋਲਦੀ ਉਹ।
ਦੀ ਰੰਨ।
ਕੋਇਲ, ਕੋਇਲ। ਕਾਵਾਂ ਕੀ, ਕਾਵਾਂ ਦੀ?
ਕਾਵਾਂ ਦੀ ਰੰਨ। ਕਾਵਾਂ ਦੀ ਫੇਰ ਆਂਹਦੀ ਤੂੰ, ਫੇਰ ਆਂਹਦੀ ਤੂੰ, ਫੇਰ ਏਦਾਂ ਬੋਲਦੀ ਨਹੀਂ।
ਗੁੱਸਾ ਕਰ ਗਈ ਉਹ, ਰੁੱਸ ਗਈ ਜੇ। ਨਹੀਂ, ਉਹ ਚਲ ਗਈ, ਉੱਧਰ ਚਲ ਗਈ। ਇਹ ਉਹ ਹੀ।
ਉਹ ਪਰੇ ਜਾਣਾ, ਦੋ ਆ।
ਹਾਂ, ਬੋਲ ਪਈ।
ਦੋ ਆ।
ਬੋਲ ਪਈ। ਇੱਕ ਪਿੱਛੇ ਮਿੱਤਰ ਇੱਥੇ ਆ। ਉਹ ਵਾ ਰੱਖਿਆ ਕੁੱਤਿਆਂ ਦਾ ਆਲ ਕੀਤੀ।
ਬਾਲਿਆ ਕਰੋ ਨਾ ਤੁਸੀਂ।
ਠੰਡ ਆਊ ਫਿਰ ਬਾਲਣਾ।
ਠੰਡ।
ਸਾਗ ਬਣਾਈਦਾ, ਗੋਂਗਲੂ ਬਣਾਈਦਾ। ਉਹ ਉੱਧਰ ਵੀ ਰੱਖਿਆ ਥੋੜ੍ਹਾ, ਰਾਹ ਬੰਦ ਕੀਤਾ ਐ। ਉੱਧਰ ਵੀ ਰੱਖਿਆ ਵਾ।
ਟੀਚਰ ਰਹੇ ਤੁਸੀਂ?
ਨਹੀਂ, ਹਿੰਦੀ ਇੰਗਲਿਸ਼ ਟੀਚਰ ਨਹੀਂ ਸੀ ਹੁੰਦੀ, ਇੱਕ ਕਿਤਾਬ।
ਅੱਛਾ, ਕਿਤਾਬ ਦਾ ਨਾਮ ਆ?
ਐਡੀ ਮੋਟੀ ਆ, ਅੰਮ੍ਰਿਤਸਰ ਮਿਲਦੀ ਤੇ ਵੱਡੀਆਂ ਦੁਕਾਨਾਂ ਚੋਂ। ਐਡੀ ਮੋਟੀ ਹੁੰਦੀ।
ਅੱਛਾ।
ਉਹ ਮੈਂ ਹਿੰਦੀ ਪੜ੍ਹੀ ਸੀ ਨਾ। ਤੇ ਉੱਤੇ ਇੰਗਲਿਸ਼ ਦਾ ਲਿਖ ਕੇ, ਥੱਲੇ ਹਿੰਦੀ ਦਾ ਲਿਖਿਆ ਤੇ ਮੈਂ ਪੜ੍ਹਦੀ ਪੜ੍ਹਦੀ ਇੰਗਲਿਸ਼ ਪੜ੍ਹ ਲਈ।
ਹਾਂ, ਵੇਖ ਲਓ, ਕਿਤਾਬਾਂ ਤੋਂ ਇੰਗਲਿਸ਼ ਸਿੱਖੀ ਆਂਟੀ ਨੇ। ਅਸੀਂ ਵੇਖ ਲਓ ਕਿਤਾਬਾਂ ਪੜ੍ਹ ਕੇ ਨਹੀਂ ਸਿੱਖ ਪਾਉਂਦੇ। ਐਵੇਂ ਇੰਨੀਆਂ ਡਿਗਰੀਆਂ ਕਰ ਕਰ ਬੈਠੇ ਨੇ।
ਫੋਕਸ।
ਤੁਹਾਨੂੰ ਪਤਾ ਮੈਨੂੰ ਆਂਦੀ ਨਹੀਂ ਇੰਗਲਿਸ਼।
ਐਵੇਂ?
ਮੈਨੂੰ ਵੀ ਸਿਖਾ ਦਿਓ।
ਐਵੇਂ ਪੁੱਛ ਲਾ। ਹਾਂ, ਮੈਨੂੰ ਤਾਂ ਆਪ ਨਹੀਂ ਆਉਂਦੀ, ਮੈਨੂੰ ਸਗੋਂ ਸਿਖਾ ਦੇ।
ਉਹ ਸਗੋਂ ਤੁਸੀਂ ਹੁਣੇ ਵਰਡ ਬੋਲੇ ਨਾ, ਕੀ ਬੋਲੇ, ਦੁਬਾਰਾ ਬੋਲ ਕੇ ਦੱਸਿਓ।
ਮੈਂ ਕਿਹਾ sit down.
ਹਾਂ, ਬਹਿ ਗਏ ਨਾਲ ਹੀ।
ਆਹੋ।
Gurpreet.
ਹਾਂਜੀ।
You are sit down.
ਆਏ, ਬਹਿ ਗਏ ਮਾਤਾ ਜੀ, ਬਹਿ ਗਏ, ਓਏ ਓਏ। ਆ ਬਹਿ ਗਏ ਬਸ ਆਪਾਂ।
ਤੁਸੀਂ ਕਹਿ ਤਾ, ਬਸ ਬਹਿ ਗਏ ਆਪਾਂ। ਹੋਰ ਕੁਝ, ਹੋਰ ਕਿਹੜੇ ਵਰਡ ਆਂਦੇ ਤੁਹਾਨੂੰ ਇੰਗਲਿਸ਼ ਦੇ?
Hindi.
Thank you, thank you ਹੁੰਦਾ, thank you ਕਹਿਣਾ।
Thank you.
Sorry.
Thank you very, very much. Sorry, I'm sorry, I'm very sorry.
ਹੋਰ?
ਹੋਰ?
ਇੰਟਰੋਡਕਸ਼ਨ ਦਿਓ ਆਪਣੀ ਇੰਗਲਿਸ਼ ਚ।
ਹਾਂ। ਅੱਜ ਤੁਸੀਂ ਕੋਈ ਨਹੀਂ, ਉਹ ਆਪਾਂ ਹੈਗੇ ਦੱਸਣ ਲਈ।
ਕਈ ਵਰਡ ਨਹੀਂ ਮੈਂ ਜਾਣਦੀ।
ਜਿੰਨੇ ਜਾਣਦੇ
ਵੈਸੇ ਆਪ ਨਹੀਂ ਆਂਦੀ, ਤੁਸੀਂ ਜਿਹੜਾ ਬੋਲੋਗੇ ਸਾਡੇ ਲਈ ਉਹੀ ਸਹੀ ਹੋਣਾ ਵਾ।
ਹਾਂ।
ਮੈਂ ਬੜਾ ਭੁੱਲ ਗਈ।
ਕੋਈ ਨਹੀਂ, ਜਿਹੜੇ ਯਾਦ ਉਹ ਦੱਸ ਦਿਓ।
ਮੈਂ ਇੱਕ ਕਾਪੀ ਰੱਖੀ ਸੀ, ਜਿਹੜਾ ਮੈਂ ਕਾਪੀ ਤੇ ਮੈਨੂੰ ਲੱਗਦਾ ਸੀ ਆਹ ਸਿੱਖਣਾ, ਉਹ ਮੈਂ ਕਾਪੀ ਤੇ ਲਾਹ ਲੈਂਦੀ ਸਾਂ। ਕਿਤਾਬ ਮੇਰੀ ਭੈਣ ਦੀ ਸੀ ਨਾ, ਇੱਧਰ ਰਈਆ ਰਹਿੰਦੀ ਆ।
ਹਾਂਜੀ।
ਤੇ ਉਹ ਵਿਆਹੀ ਆ ਰਈਆ।
ਹਾਂਜੀ।
ਤੇ ਉਹਦੀ ਕਿਤਾਬ ਸੀ, ਮੈਂ ਕਿਹਾ ਲੈ ਨਾ ਜਾਵੇ। ਮੈਂ ਪੇਜ ਹੀ ਪਾੜ ਲੈਂਦੀ ਸਾਂ ਮੈਂ ਵਿੱਚੋਂ।
ਅੱਜ ਪਤਾ ਲੱਗ ਗਿਆ ਨਾ ਉਹਨਾਂ ਨੂੰ, ਜਦੋਂ ਵੀਡੀਓ ਵੇਖ ਲਈ ਉਹਨਾਂ ਨੇ।
ਇੱਕ ਕਾਪੀ ਰੱਖੀ, ਕਾਪੀ ਤੇ ਮੈਂ ਲਾਹ ਲੈਂਦੀ ਸਾਂ ਸਾਰਾ। ਤੇ ਮੈਨੂੰ ਅਜੇ ਤੱਕ ਪੰਜਾਬੀ ਦਾ 48 ਤੱਕ ਗਿਣਨਾ ਆਉਂਦਾ। ਅੱਛਾ। ਪੰਜਾਬੀ ਦਾ 50 ਵੀ ਨਹੀਂ ਗਿਣਨਾ ਆਉਂਦਾ।
ਚੰਗਾ, ਬਾਏ ਬਾਏ।